Welcome to GN Virtual Classes. It's online free resource center from GN Girls College Patiala.
Movement, ਰਾਸ਼ਟਰੀ ਅੰਦੋਲਨ ਕਿਹੜੇ ਨੇ, ਪੰਜਾਬ ਦੇ ਰਾਸ਼ਟਰੀ ਅੰਦੋਲਨਾਂ ਵਿੱਚ ਕੀ ਹਿੱਸਾ ਪਾਇਆ, ਕੀ ਯੋਗਦਾਨ ਪਾਇਆ, ਉਹਨਾਂ ਬਾਰੇ ਪੜ੍ਹਾਂਗੇ। ਤੇ ਜਲਿਆਂਵਾਲੇ ਬਾਗ ਦਾ ਸਾਕਾ ਕੀ ਹੈ, ਗਦਰ ਪਾਰਟੀ ਮੂਵਮੈਂਟ, ਇਸ ਦੀ ਅਚੀਵਮੈਂਟ ਕੀ ਹੈਗੀ ਹੈ, ਕਾਮਾਗਾਟਾ ਮਾਰੂ ਮੂਵਮੈਂਟ ਕੀ ਹੈਗਾ। ਸੋ ਅੱਜ ਦਾ ਆਪਣਾ ਟੌਪਿਕ ਹੈਗਾ national movements. Topic national movement, ਰਾਸ਼ਟਰੀ ਅੰਦੋਲਨ, ਨੈਸ਼ਨਲ ਮੂਵਮੈਂਟ। ਤਾਂ ਇਸ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਹੈਗਾ 1885 ਵਿੱਚ INC, Indian National Congress Party ਦੀ ਸਥਾਪਨਾ ਹੋਈ ਸੀ। ਕਿਸ ਨੇ ਕੀਤੀ ਸੀ? ਏ.ਓ. ਹਿਊਮ ਨੇ। ਏ.ਓ. ਹਿਊਮ ਨੇ ਕੀਤੀ ਹੈਗੀ ਸੀ ਇੰਡੀਅਨ ਨੈਸ਼ਨਲ ਕਾਂਗਰਸ ਪਾਰਟੀ ਦੀ ਸਥਾਪਨਾ। ਕਿੱਥੇ? ਐਟ ਮੁੰਬਈ। ਮੁੰਬਈ ਦੇ ਵਿੱਚ ਕੀਤੀ ਸੀ। ਤੇ ਇਸ ਦਾ ਪਹਿਲਾ ਪ੍ਰੈਜ਼ੀਡੈਂਟ ਕੌਣ ਬਣਾਇਆ ਗਿਆ? ਫਸਟ ਪ੍ਰੈਜ਼ੀਡੈਂਟ ਹੈਗੇ ਸੀ WC Banerjee. WC Banerjee first president ਹੈਗੇ ਸੀ ਕਾਂਗਰਸ ਪਾਰਟੀ ਦੇ। ਤਾਂ ਇੱਥੇ ਤੋਂ ਹੀ ਰਾਸ਼ਟਰੀ ਅੰਦੋਲਨ ਸ਼ੁਰੂ ਹੋ ਗਏ ਸੀ, ਠੀਕ ਹੈ। ਤੇ ਇਸ ਤੋਂ ਬਾਅਦ ਇਹ ਕਾਂਗਰਸ ਪਾਰਟੀ ਦੀ ਸਥਾਪਨਾ ਤੋਂ ਬਾਅਦ ਰਾਸ਼ਟਰੀ ਅੰਦੋਲਨਾਂ ਦੀ ਸ਼ੁਰੂਆਤ ਹੋਈ ਤੇ ਜਿਹਦੇ ਵਿੱਚ 1905 ਵਿੱਚ ਪਾਰਟੀਸ਼ਨ ਆਫ ਬੰਗਾਲ। ਇੱਕ ਕੁਐਸਚਨ ਇਹ ਆ ਜਾਂਦਾ, ਵੈਰੀ ਇੰਪੋਰਟੈਂਟ ਹੈ, ਵੀ ਬੰਗਾਲ ਦੀ ਪਾਰਟੀਸ਼ਨ ਕਦੋਂ ਹੋਈ? 1905 ਵਿੱਚ ਹੋਈ ਸੀ। ਕਿਸ ਦੁਆਰਾ ਇਸ ਦੀ ਪਾਰਟੀਸ਼ਨ ਕਰਤੀ ਹੈਗੀ ਸੀ? ਲਾਰਡ ਕਰਜ਼ਨ ਨੇ। ਲਾਰਡ ਕਰਜ਼ਨ ਨੇ 1905 ਵਿੱਚ ਬੰਗਾਲ ਦੀ ਵੰਡ ਕਰਤੀ ਹੈਗੀ ਸੀ, ਜਿਸ ਦੇ ਨਾਲ ਇਹ ਬੰਗਾਲ ਦੋ ਭਾਗਾਂ ਵਿੱਚ ਵੰਡਿਆ ਗਿਆ, ਈਸਟ ਹਿੰਦੂਆਂ ਦਾ, ਵੈਸਟ ਮੁਸਲਿਮ ਦਾ। ਤਾਂ ਰੂਲ ਜਿਹੜਾ ਹੈਗਾ ਵੰਡ ਕਰੋ, ਰੂਲ ਐਂਡ ਡਿਵਾਈਡ ਪਾਲਿਸੀ ਸ਼ੁਰੂ ਕੀਤੀ ਸੀ ਬ੍ਰਿਟਿਸ਼ ਨੇ। ਤਾਂ ਇਹ ਰਾਸ਼ਟਰੀ ਅੰਦੋਲਨ ਸ਼ੁਰੂ ਹੋਈ। 1913 ਦੇ ਵਿੱਚ ਚੱਲਿਆ ਗਦਰ ਮੂਵਮੈਂਟ, ਗਦਰ ਮੂਵਮੈਂਟ, ਗਦਰ ਅੰਦੋਲਨ। ਗਦਰ ਪਾਰਟੀ ਦੀ ਸਥਾਪਨਾ ਹੋਈ, ਗਦਰ ਮੂਵਮੈਂਟ ਚੱਲਿਆ। ਇਸ ਦੀ ਸਥਾਪਨਾ ਕਿੱਥੇ ਹੋਈ? San Francisco, ਸੈਨ ਫਰਾਂਸਿਸਕੋ ਕਿਹਦੇ ਦੁਆਰਾ ਹੋਈ? ਬਾਏ ਲਾਲਾ ਹਰਦਿਆਲ। ਬਾਏ ਲਾਲਾ ਹਰਦਿਆਲ। ਲਾਲਾ ਹਰਦਿਆਲ ਦੁਆਰਾ ਇਸ ਦੀ ਸਥਾਪਨਾ ਹੋਈ ਗਦਰ ਪਾਰਟੀ ਦੀ। ਕਿੱਥੇ? ਸੈਨ ਫਰਾਂਸਿਸਕੋ ਵਿਖੇ ਹੋਈ। ਕਿੰਨੇ ਚ? 1913 ਚ। ਤਾਂ ਇਸ ਦਾ ਪਹਿਲਾ ਪ੍ਰੈਜ਼ੀਡੈਂਟ ਕੌਣ ਬਣਾਇਆ ਗਿਆ? ਬਾਬਾ ਸੋਹਣ ਸਿੰਘ, ਸੋਹਣ ਸਿੰਘ ਭਕਨਾ। ਸੋਹਣ ਸਿੰਘ ਭਕਨਾ ਪ੍ਰੈਜ਼ੀਡੈਂਟ ਬਣਾਇਆ ਗਿਆ ਸੀ। ਕਿਸ ਦਾ? ਗਦਰ ਪਾਰਟੀ ਦਾ ਪ੍ਰੈਜ਼ੀਡੈਂਟ ਬਣਾਇਆ ਗਿਆ ਸੀ ਗਦਰ ਪਾਰਟੀ ਦਾ ਸੋਹਣ ਸਿੰਘ ਭਕਨਾ। ਤਾਂ ਗਦਰ ਪਾਰਟੀ ਦੀ ਸਥਾਪਨਾ 1913 ਵਿੱਚ ਹੋਈ, ਸਨ ਫਰਾਂਸਿਸਕੋ ਜੋ USA ਦੇ ਵਿੱਚ ਹੈ, ਬਾਈ ਲਾਲਾ ਹਰਦਿਆਲ ਦੁਆਰਾ, ਤੇ ਸੋਹਣ ਸਿੰਘ ਭਕਨਾ ਫਸਟ ਪ੍ਰੈਜ਼ੀਡੈਂਟ ਬਣਾਇਆ ਗਿਆ ਸੀ ਗਦਰ ਪਾਰਟੀ ਦਾ। ਹੁਣ ਇਹ ਗਦਰ ਜਿਹੜਾ USA ਵਿੱਚ ਪਹਿਲਾਂ ਇੱਕ ਨਿਊਜ਼ਪੇਪਰ ਹੈਗਾ ਸੀ, ਗਦਰ ਦਾ ਮਤਲਬ ਹੁੰਦਾ ਰਿਵੋਲਟ, ਗੂੰਜ, ਤਾਂ ਉੱਥੋਂ ਹੀ ਚੱਲਦਾ ਗਿਆ। ਤੇ ਗਦਰ ਜਿਹੜਾ ਫੈਲਾਣਾ ਹੈਗਾ ਸੀ, ਉਹ ਪੰਜਾਬ ਦੇ ਵਿੱਚ ਫੈਲਾਣਾ ਸੀ। ਤੇ ਇਹਨਾਂ ਦੀ ਗਦਰ ਪਾਰਟੀ ਦੀਆਂ ਪ੍ਰਾਪਤੀਆਂ ਸਿਰਫ ਮਾਝਾ ਤੇ ਦੁਆਬਾ ਤੱਕ ਹੋਈਆਂ, ਮਾਲਵਾ ਤੱਕ ਇਹ ਜ਼ਿਆਦਾ ਫੈਲ ਨਹੀਂ ਸਕਿਆ, ਕਿਉਂਕਿ ਗਦਰ ਪਾਰਟੀ ਦੇ ਜ਼ਿਆਦਾ ਜਿਹੜੇ ਮੈਂਬਰ ਸੀ ਉਹ ਗੱਦਾਰ ਹੋ ਗਏ। ਆਪਾਂ ਕਹਿ ਸਕਦੇ ਹਾਂ ਵੀ ਗਦਰ ਪਾਰਟੀ ਦੀ ਜੋ ਫੇਲਿਅਰ ਹੈ, ਇਸ ਦੀ ਅਸਫਲਤਾ ਦੇ ਕਾਰਨ ਕੀ ਹੈ? ਇਸ ਦੇ ਅਸਫਲਤਾ ਦੇ ਕਾਰਨ ਹੈ ਇਹਨਾਂ ਕੋਲ lack of weapons, lack of economically ਤੇ ਲਾਇਲਟੀ, ਲੈਕ ਆਫ ਲਾਇਲਟੀ, ਵਫਾਦਾਰੀ ਦੀ ਕਮੀ ਹੈਗੀ ਸੀ। ਤਾਂ ਬਹੁਤ ਸਾਰੀ ਜਿਹੜੀਆਂ ਐਕਟੀਵਿਟੀਜ਼ ਹੈਗੀਆਂ ਸੀ, ਇਸ ਦੇ ਮੈਂਬਰ ਗੱਦਾਰ ਹੋ ਗਏ, ਪੁਲਿਸ ਦੇ ਮੁਖਬਰ ਬਣ ਗਏ ਸੀ। ਤਾਂ ਜਿੱਥੇ ਵੀ ਕੋਈ ਗਦਰੀਆਂ ਦਾ ਮੂਵਮੈਂਟ ਸ਼ੁਰੂ ਹੁੰਦਾ, ਪੁਲਿਸ ਉਸ ਨੂੰ ਕਾਬੂ ਕਰ ਲੈਂਦੀ ਹੈਗੀ ਸੀ। ਤਾਂ ਇਸ ਕਰਕੇ ਜ਼ਿਆਦਾ ਨਹੀਂ ਚੱਲਿਆ ਹੈਗਾ ਗਦਰ ਜਿਹੜਾ ਮੂਵਮੈਂਟ ਹੈਗਾ ਸੀ। ਤੇ ਇਸ ਤੋਂ ਬਾਅਦ ਕੀ ਹੈ? ਨੈਕਸਟ ਆ ਜਾਂਦਾ 1914 ਵਿੱਚ ਸ਼ੁਰੂ ਹੋਇਆ ਕਾਮਾਗਾਟਾ ਮਾਰੂ ਮੂਵਮੈਂਟ। ਕਾਮਾਗਾਟਾ ਮਾਰੂ ਮੂਵਮੈਂਟ। ਕਾਮਾਗਾਟਾ ਮਾਰੂ ਮੂਵਮੈਂਟ। ਕਾਮਾਗਾਟਾ ਮਾਰੂ ਮੂਵਮੈਂਟ ਦੀ ਘਟਨਾ 1914 ਵਿੱਚ ਹੋਈ। ਦੇਖੋ, ਜਿਹੜਾ ਕਾਮਾਗਾਟਾ ਮਾਰੂ ਸੀ, ਇੱਕ ਜਾਪਾਨੀ ਜਹਾਜ਼ ਹੈਗਾ ਸੀ। ਤਾਂ ਇਸ ਦੇ ਪ੍ਰੈਜ਼ੀਡੈਂਟ ਕੌਣ ਹੈਗੇ ਸੀ? ਬਾਬਾ ਗੁਰਦਿੱਤ ਸਿੰਘ। ਬਾਬਾ ਗੁਰਦਿੱਤ ਸਿੰਘ।
ਬਾਬਾ ਗੁਰਦਿੱਤ ਸਿੰਘ ਇਸ ਕਾਮਾਗਾਟਾ ਮਾਰੂ ਜਹਾਜ਼ ਦੇ ਲੀਡਰ ਸੀ, ਨੇਤਾ। ਇਹਨਾਂ ਨੇ ਜਿਹੜਾ ਕੁਝ ਮੁਸਾਫਰ ਹੈਗੇ ਸੀ, ਜਿਨ੍ਹਾਂ ਦੀ ਗਿਣਤੀ ਹੈਗੀ ਸੀ 376, ਇਹ ਆਪਣੀ ਦਿਸ਼ਾ ਲੋਕੇਸ਼ਨ ਭੁੱਲ ਗਏ ਸੀ। ਇਹਨਾਂ ਨੂੰ ਕੈਨੇਡਾ ਜਾਣਾ ਸੀ, ਕੈਨੇਡਾ ਪਹੁੰਚਾਉਣਾ ਸੀ ਇਸ ਨੂੰ ਸਹੀ, ਇਹ ਯਾਤਰੀਆਂ ਮੁਸਾਫਰਾਂ ਨੂੰ। ਤਾਂ ਬਾਬਾ ਗੁਰਦਿੱਤ ਸਿੰਘ ਨੇ ਕਾਮਾਗਾਟਾ ਮਾਰੂ ਨਾਮ ਦਾ ਇੱਕ ਜਾਪਾਨੀ ਜਹਾਜ਼ ਲਿਆ ਤੇ ਇਹ ਤੁਰ ਪਏ। ਤਾਂ ਇਹ ਜਹਾਜ਼ ਸਿੰਗਾਪੁਰ ਤੋਂ ਹੁੰਦਾ ਹੋਇਆ ਕੈਨੇਡਾ ਪਹੁੰਚਿਆ। ਕੈਨੇਡਾ ਦੀ ਸਰਕਾਰ ਨੇ ਵਾਪਸ ਕਰਤਿਆ ਹੈ ਤੇ ਵਾਪਸ ਚਲਿਆ ਗਿਆ। ਹਾਂਗਕਾਂਗ, ਸਿੰਗਾਪੁਰ ਨੂੰ ਆਂਦਾ ਹੋਇਆ ਕਲਕੱਤਾ, ਕਲਕੱਤਾ ਪਹੁੰਚਿਆ। ਕਲਕੱਤਾ ਦੀ ਜੋ ਪੋਰਟ ਹੈਗੀ ਸੀ, ਬੰਦਰਗਾਹ ਬਜਬਜ, ਬਜਬਜ ਪੋਰਟ ਤੇ ਪਹੁੰਚਿਆ ਇਹ। ਤਾਂ ਬ੍ਰਿਟਿਸ਼ ਨੇ ਦੇਖਿਆ ਵੀ ਇਹ ਕ੍ਰਾਂਤੀਕਾਰੀ ਆ ਗਏ, ਇਹ ਹੁਣ ਦੰਗਾ ਫਸਾਦ ਕਰਨਗੇ। ਤਾਂ ਬ੍ਰਿਟਿਸ਼ ਨੇ ਇਹਨਾਂ ਤੇ, ਨਿਹੱਥੇ ਲੋਕਾਂ ਤੇ ਗੋਲੀਆਂ ਚਲਾਤੀਆਂ, ਤਾਂ ਜਿਹਦੇ ਵਿੱਚ 18 ਔਨ the spot the death ਹੋ ਗਈ, ਕੁਝ ਜ਼ਖਮੀ ਹੋ ਗਏ। ਤਾਂ ਬਾਬਾ ਗੁਰਦਿੱਤ ਬਾਕੀ ਨੂੰ ਬਚਾ ਕੇ ਲੈ ਗਿਆ। ਤਾਂ ਇਹ ਸਾਰੀ ਘਟਨਾ ਨੂੰ ਕਾਮਾਗਾਟਾ ਮਾਰੂ ਮੂਵਮੈਂਟ ਬੋਲਿਆ ਜਾਂਦਾ ਹੈ। ਹੁਣ ਇਹ ਕਾਮਾਗਾਟਾ ਮੂਵਮੈਂਟ, ਇੱਕ ਕੁਐਸਚਨ ਹੋਰ ਆ ਜਾਂਦਾ, ਵੈਰੀ ਇੰਪੋਰਟੈਂਟ ਕੁਐਸਚਨ ਹੈਗਾ ਬਣਦਾ ਇਸ ਤੇ ਵੀ ਜਿਹੜਾ ਕਾਮਾਗਾਟਾ ਮਾਰੂ ਮੂਵਮੈਂਟ ਹੈ, ਕੀ ਇਹ ਗਦਰ ਪਾਰਟੀ ਨਾਲ ਸੰਬੰਧਿਤ ਆ? ਹਾਂਜੀ, ਇਹ ਗਦਰ ਪਾਰਟੀ ਨਾਲ ਸੰਬੰਧਿਤ ਮੂਵਮੈਂਟ ਹੈ ਕਾਮਾਗਾਟਾ ਮਾਰੂ ਮੂਵਮੈਂਟ। ਇਸ ਤੋਂ ਬਾਅਦ ਨੈਕਸਟ ਪੜ੍ਹਦੇ ਹਾਂ ਆਪਾਂ। ਨੈਕਸਟ ਮੂਵਮੈਂਟ ਹੈ ਜਲਿਆਂਵਾਲਾ ਬਾਗ ਟ੍ਰੈਜਡੀ। ਕਦੋਂ? 1919 ਵਿੱਚ। ਜਲਿਆਂਵਾਲੇ ਬਾਗ ਦਾ ਸਾਕਾ। 1919 ਵਿੱਚ ਇੱਕ ਰੌਲਟ ਐਕਟ ਪਾਸ ਹੋਇਆ। ਇਹ ਰੌਲਟ ਐਕਟ ਵਿੱਚ ਕੀ ਹੈਗਾ ਸੀ? ਨੋ ਅਪੀਲ, ਨੋ ਵਕੀਲ, ਨੋ ਦਲੀਲ। ਬਿਨਾਂ ਮੁਕੱਦਮਾ ਕਰੇ ਵਿਅਕਤੀ ਨੂੰ ਅੰਦਰ ਕਰ ਦਿੰਦੇ ਸੀ ਹਵਾਲਾਤ ਵਿੱਚ, ਜੇਲ੍ਹ ਵਿੱਚ। ਨਾ ਉਹ ਮੁਕੱਦਮਾ ਕਰ ਸਕਦਾ, ਨਾ ਵਕੀਲ ਬਣਾਉਂਦਾ ਸੀ, ਨਾ ਜੱਜ ਉਸ ਦੀ ਦਲੀਲ ਸੁਣਦਾ ਸੀ, ਅਰੈਸਟ ਕਰਦੇ ਸੀ। ਤਾਂ ਇਸ ਦੇ ਨਾਲ ਪੰਜਾਬ ਦੇ ਵਿੱਚ ਕਾਫੀ ਐਜੀਟੇਸ਼ਨ, ਵਿਦਰੋਹ ਹੋਇਆ। ਦੋ ਵਿਅਕਤੀ ਹੈਗੇ ਸੀ, ਡਾਕਟਰ ਸੈਫੂਦੀਨ ਕਿਚਲੂ ਔਰ ਡਾਕਟਰ ਸਤਿਆਪਾਲ।
ਡਾਕਟਰ ਸੈਫੂਦੀਨ ਕਿਚਲੂ, ਡਾਕਟਰ ਸਤਿਆਪਾਲ ਦੋਨਾਂ ਨੇ ਵਿਰੋਧ ਕੀਤਾ ਕਾਲੇ ਝੰਡੇ ਲੈ ਕੇ ਵੀ ਇਹ ਜੋ ਰੌਲਟ ਐਕਟ ਹੈ, ਇਸ ਨੂੰ ਵਾਪਸ ਕਰੋ, ਇਹ ਕਾਲਾ ਕਾਨੂੰਨ ਹੈ। ਇਸ ਦੇ ਕਰਕੇ ਸਰਕਾਰ ਨੇ ਡਾਕਟਰ ਸੈਫੂਦੀਨ ਕਿਚਲੂ ਤੇ ਡਾਕਟਰ ਸਤਿਆਪਾਲ ਨੂੰ ਅਰੈਸਟ ਕਰ ਲਿਆ। ਤੇ ਤਾਂ ਇਹਨਾਂ ਨੂੰ ਛਡਾਉਣ ਦੇ ਲਈ ਪੰਜਾਬ ਦੇ ਵਿੱਚ ਜਲਿਆਂ ਵਾਲੇ ਬਾਗ ਦੇ ਵਿੱਚ ਲੋਕ ਇਕੱਠੇ ਹੋਏ, ਧਰਨਾ ਲਾਇਆ। ਹੁਣ ਜਲਿਆਂ ਵਾਲੇ ਬਾਗ ਦੇ ਵਿੱਚ ਧਰਨੇ ਨੂੰ ਦੇਖ ਕੇ ਉਦੋਂ ਗਵਰਨਰ ਹੈਗੇ ਸੀ, ਲੈਫਟੀਨੈਂਟ ਗਵਰਨਰ ਪੰਜਾਬ ਦੇ ਮਾਈਕਲ ਅਡਵਾਇਰ। ਮਾਈਕਲ ਅਡਵਾਇਰ, ਦੂਜੇ ਹੈਗੇ ਸੀ general Dyer. Michael O'Dwyer, Lieutenant Governor of Punjab, ਤੇ ਜਨਰਲ ਡਾਇਰ। ਹੁਣ ਮਾਈਕਲ ਅਡਵਾਇਰ ਨੇ ਜਨਰਲ ਡਾਇਰ ਨੂੰ ਬੁਲਾਇਆ ਵੀ ਇਹ ਜਿਹੜੀ ਭੀੜ ਹੈ, ਇਸ ਨੂੰ ਹਟਾਓ। ਤਾਂ ਫਿਰ ਜਨਰਲ ਡਾਇਰ ਨੇ ਕੀ ਹੈ, ਪੂਰੇ ਜਲਿਆਂ ਵਾਲੇ ਬਾਗ ਜੋ ਅੰਮ੍ਰਿਤਸਰ ਦੇ ਵਿੱਚ ਹੈਗਾ, ਨੀਅਰ ਹਰਮੰਦਰ ਸਾਹਿਬ ਦੇ ਨੇੜੇ ਹੈ, ਤਾਂ ਇਸ ਨੂੰ ਘੇਰ ਲਿਆ। ਤਾਂ ਇਸਨੇ ਨਿਹੱਥੇ ਲੋਕਾਂ ਤੇ ਗੋਲੀਆਂ ਚਲਾਤੀਆਂ। ਹੁਣ ਇਹ ਕੁਐਸਚਨ ਆਏ ਹੋਏ ਆ ਦੋਨੇ, ctet pstet 2018 ਦੇ ਵਿੱਚ ਕੁਐਸਚਨ ਆਇਆ ਵੀ ਜਲਿਆਂ ਵਾਲੇ ਬਾਗ ਤੇ ਹਮਲਾ ਕਿਸਨੇ ਕਰਵਾਇਆ, ਆਰਡਰ ਕਿਸਨੇ ਦਿੱਤਾ ਗੋਲੀਆਂ ਦਾ? ਮਾਈਕਲ ਅਡਵਾਇਰ ਨੇ। ਤੇ ਗੋਲੀਆਂ ਪਿੱਛੇ ਪਟਵਾਰੀ ਦੇ ਐਗਜ਼ਾਮ ਦੇ ਵਿੱਚ ਆਇਆ, ਤੇ ਗੋਲੀਆਂ ਕਿਸਨੇ ਚਲਵਾਈਆਂ? ਜਨਰਲ ਡਾਇਰ ਨੇ, ਜ਼ਿੰਮੇਵਾਰ ਇਹ ਸੀ। ਤਾਂ ਨਿਹੱਥੇ ਲੋਕ ਮਾਰੇ ਗਏ। ਇਹ 13 ਅਪ੍ਰੈਲ 1919 ਨੂੰ ਇਹ ਜਲਿਆਂ ਵਾਲੇ ਬਾਗ ਦਾ ਸਾਕਾ ਹੋ ਗਿਆ, ਮੂਵਮੈਂਟ ਹੋ ਗਿਆ। 1920 ਦਾ ਸਮਾਂ ਆਇਆ। 1920 ਦੇ ਵਿੱਚ ਨਵਾਂ ਇੱਕ ਅੰਦੋਲਨ ਸ਼ੁਰੂ ਹੋਇਆ, Non Cooperation Movement. Non Cooperation Movement. Mahatma Gandhi ਨੇ 1920 ਦੇ ਵਿੱਚ ਨਾਨ ਕੋਆਪਰੇਸ਼ਨ ਮੂਵਮੈਂਟ ਸ਼ੁਰੂ ਕਰਤੇ ਹੈਗਾ ਸੀ। ਇਸ ਦਾ ਮਤਲਬ ਕੀ ਸੀ? ਬਾਈਕਾਟ ਕਰਨਾ। ਬਾਈਕਾਟ, ਬਾਈਕਾਟ ਕਿਹਨਾਂ ਦਾ ਕਰਨਾ? ਬ੍ਰਿਟਿਸ਼। ਬ੍ਰਿਟਿਸ਼ ਦੀਆਂ ਜੋ ਥਿੰਗਸ ਹੈਗੀਆਂ ਸੀ, ਚੀਜ਼ਾਂ, ਵਿਦੇਸ਼ੀ ਕੱਪੜਾ, ਸਕੂਲਸ, ਕੋਰਟ। ਤਾਂ ਵਿਦਿਆਰਥੀਆਂ ਨੇ ਸਕੂਲ, ਕਾਲਜ, ਐਜੂਕੇਸ਼ਨ ਛੱਡਤੇ ਆ। ਵਕੀਲਾਂ ਤੇ ਜੱਜਾਂ ਨੇ, ਜਿਹੜੇ ਵਕੀਲ ਸੀ ਤੇ ਜੱਜ ਨੇ, ਉਹਨਾਂ ਨੇ ਕੋਰਟ ਛੱਡਤੇ, ਅਸਤੀਫਾ ਦਿੱਤੇ ਆਪਣੇ ਕੰਮਾਂ ਤੋਂ, ਤੇ ਵੀ ਅੰਗਰੇਜ਼ਾਂ ਨੂੰ ਕੋਆਪਰੇਟ ਨਾ ਕਰੋ। ਤਾਂ ਮਹਾਤਮਾ ਗਾਂਧੀ ਨੇ ਵਿਦੇਸ਼ੀ ਕੱਪੜਾ ਜਲਾਇਆ ਤੇ ਸਵਦੇਸ਼ੀ ਨੂੰ ਕਿਹਾ। ਇਸ ਮੂਵਮੈਂਟ ਨੂੰ ਸਵਦੇਸ਼ੀ ਵੀ ਕਿਹਾ ਜਾਂਦਾ। 1922 ਦੇ ਵਿੱਚ ਇੱਕ ਮੂਵਮੈਂਟ ਚੱਲਿਆ, ਚੌਰਾ ਚੌਰੀ ਮੂਵਮੈਂਟ।
ਚੌਰਾ ਚੌਰੀ ਮੂਵਮੈਂਟ। ਇਹ ਜਿਹੜਾ ਮੂਵਮੈਂਟ ਹੈਗਾ ਸੀ, ਨਾਨ ਵਾਇਲੈਂਸ ਸੀ। 1922 ਵਿੱਚ ਚੌਰਾ ਚੌਰੀ ਮੂਵਮੈਂਟ ਚੱਲਿਆ ਯੂਪੀ ਦੇ ਵਿੱਚ, ਤਾਂ ਕੁਝ ਕ੍ਰਾਂਤੀਕਾਰੀਆਂ ਨੇ ਪੁਲਿਸ ਚੌਂਕੀ ਨੂੰ ਅੱਗ ਲਾਤੀ ਤੇ 22 ਸੋਲਜਰ, 22 ਸਿਪਾਹੀ ਮਾਰੇ ਗਏ। ਤਾਂ 22 ਸੋਲਜਰ ਮਾਰੇ ਗਏ, ਤਾਂ ਜਿਸ ਕਰਕੇ ਇਸ ਅੰਦੋਲਨ ਨੂੰ ਮਹਾਤਮਾ ਗਾਂਧੀ ਨੇ ਵਾਪਸ ਕਰ ਲਿਆ ਤੇ ਉਹਨਾਂ ਨੂੰ 8 ਸਾਲ ਦੀ ਸਜ਼ਾ ਹੋਈ। ਮਹਾਤਮਾ ਗਾਂਧੀ ਨੂੰ ਫਿਰ ਉਹਨਾਂ ਦੀ ਸਿਹਤ ਦੇ ਅਕੋਰਡਿੰਗ ਛੱਡ ਦਿੱਤਾ, ਰਿਹਾ ਕਰਵਾ ਦਿੱਤਾ ਗਿਆ ਸੀ। ਅੱਛਾ, ਇਸ ਤੋਂ ਬਾਅਦ 1926 ਵਿੱਚ ਸ਼ੁਰੂ ਹੋਇਆ ਨੌਜਵਾਨ ਸਭਾ। ਪੰਜਾਬ ਦੇ ਵਿੱਚ ਭਗਤ ਸਿੰਘ ਨੇ ਇੱਕ ਸਭਾ ਚਲਾਈ, ਨੌਜਵਾਨ ਸਭਾ, ਆਪਣੇ ਹੱਕਾਂ ਲਈ। ਭਗਤ ਸਿੰਘ, ਸੁਖਦੇਵ, ਰਾਜਗੁਰੂ, ਚੰਦਰ ਸ਼ੇਖਰ ਆਜ਼ਾਦ, ਇਹ ਸਾਰੇ ਨੌਜਵਾਨ ਸਭਾ ਦੇ ਮੈਂਬਰ ਸੀ। ਤਾਂ ਇਸ ਤੋਂ ਬਾਅਦ 1928 ਵਿੱਚ ਆਇਆ ਸਾਈਮਨ ਕਮਿਸ਼ਨ। 1928 ਵਿੱਚ ਸਾਈਮਨ ਕਮਿਸ਼ਨ ਆਇਆ, ਤਾਂ ਸਾਈਮਨ ਕਮਿਸ਼ਨ ਨੂੰ ਨਾਰਾ ਦਿੱਤਾ, "Go back Simon, go back Simon." ਇਹ ਗੋ ਬੈਕ ਸਾਈਮਨ ਦਾ ਨਾਰਾ ਕਿਸਨੇ ਦਿੱਤਾ? ਭਗਤ ਸਿੰਘ ਤੇ ਲਾਲਾ ਲਾਜਪਤ ਰਾਏ। ਭਗਤ ਸਿੰਘ ਤੇ ਲਾਲਾ ਲਾਜਪਤ ਰਾਏ ਨੇ ਗੋ ਬੈਕ ਸਾਈਮਨ ਦਾ ਨਾਰਾ ਵੀ ਗੋ ਸਾਈਮਨ, ਵਾਪਸ ਚਲੇ ਜਾਓ, ਕਿਉਂਕਿ ਇਸ ਦੇ ਸੱਤ ਮੈਂਬਰ ਹੈਗੇ ਸੀ, ਸੱਤ ਦੇ ਸੱਤ ਬ੍ਰਿਟਿਸ਼ ਮੈਂਬਰ ਸੀ। ਇਹ ਕੁਐਸਚਨ ਆਇਆ ਹੋਇਆ, ਸਾਈਮਨ ਕਮਿਸ਼ਨ ਕਦੋਂ ਆਇਆ? 1928 ਵਿੱਚ। ਇਸ ਦੇ ਮੈਂਬਰ ਕਿੰਨੇ ਸੀ? ਸੱਤ। ਗੋ ਬੈਕ ਸਾਈਮਨ ਦਾ ਨਾਰਾ ਕਿਸਨੇ ਦਿੱਤਾ? ਭਗਤ ਸਿੰਘ ਤੇ ਲਾਲਾ ਲਾਜਪਤ। ਤੇ ਫਿਰ ਬ੍ਰਿਟਿਸ਼ ਨੇ ਕੀ ਹੈ, ਇੱਕ ਜੇਮਸ ਸਕਾਟ, ਜੇਮਸ ਸਕਾਟ ਇੱਕ ਪੁਲਿਸ ਦੇ ਅਧਿਕਾਰੀ ਸੀ। ਇਹਨਾਂ ਨੂੰ ਪੂਰੀ ਭੀੜ ਤੇ ਇਹਨਾਂ ਨੇ ਲਾਠੀਆਂ ਚਲਾਤੀਆਂ, ਤਾਂ ਜਿਸ ਦੇ ਅਕੋਰਡਿੰਗ ਲਾਲਾ ਲਾਜਪਤ ਰਾਏ ਜ਼ਖਮੀ ਹੋ ਗਏ, ਭਗਤ ਸਿੰਘ ਵੀ ਜ਼ਖਮੀ ਹੋ ਗਏ, ਦੋਨੇ ਹੀ ਜ਼ਖਮੀ ਹੋ ਗਏ ਤੇ ਲਾਲਾ ਲਾਜਪਤ ਰਾਏ ਨੂੰ ਹਸਪੀਟਲ 'ਚ ਭਰਤੀ ਕੀਤਾ ਗਿਆ। 1928 ਵਿੱਚ ਲਾਲਾ ਲਾਜਪਤ ਰਾਏ ਦੀ ਡੈਥ ਹੋ ਜਾਂਦੀ ਹੈ।
1928 ਵਿੱਚ ਲਾਲਾ ਲਾਜਪਤ ਰਾਏ ਦੀ ਡੈਥ ਹੋ ਜਾਂਦੀ। ਇਹ ਵੀ ਕੁਐਸਚਨ ਆਇਆ ਹੋਇਆ, ਲਾਸਟ ਈਅਰ ਜੇਲ੍ਹ ਵਾਰਡਨ ਦਾ ਇੱਕ ਪੇਪਰ ਹੋਇਆ, ਉਸ ਦੇ ਵਿੱਚ ਆਇਆ ਲਾਲਾ ਲਾਜਪਤ ਰਾਏ ਦੀ ਡੈਥ ਕਦੋਂ ਹੋਈ। ਤਾਂ ਨੌਜਵਾਨ ਸਭਾ ਦੇ ਜੋ ਮੈਂਬਰ ਭਗਤ ਸਿੰਘ, ਸੁਖਦੇਵ, ਰਾਜਗੁਰੂ ਨੇ 1928 ਵਿੱਚ ਜੇਮਸ ਸਕਾਟ ਨੂੰ ਮਾਰਨ ਦਾ ਨਿਰਣਾ ਲਿਆ, ਲੇਕਿਨ ਜੇਮਸ ਸਕਾਟ ਨਹੀਂ ਆਏ, ਇਸ ਦੀ ਥਾਂ ਤੇ ਜੇਮਸ ਸੈਂਡਰਸ ਮਾਰੇ ਗਏ। ਜੇਮਸ ਸੈਂਡਰਸ ਮਾਰੇ ਗਏ 1928 ਵਿੱਚ, ਠੀਕ ਹੈ। 1928 ਵਿੱਚ ਜੇਮਸ ਸੈਂਡਰਸ ਮਾਰੇ ਗਏ। ਜੇਮਸ ਸਕਾਟ ਦੀ ਥਾਂ ਤੇ ਜੇਮਸ ਸੈਂਡਰਸ ਮਾਰੇ ਗਏ। ਤਾਂ ਭਗਤ ਸਿੰਘ, ਸੁਖਦੇਵ, ਰਾਜਗੁਰੂ ਨੇ ਲਾਲਾ ਜੀ ਦੀ ਮੌਤ ਦਾ ਬਦਲਾ ਲੈ ਲਿਆ। 1929 ਦੇ ਵਿੱਚ ਭਗਤ ਸਿੰਘ, ਸੁਖਦੇਵ, ਰਾਜਗੁਰੂ ਇਹਨਾਂ ਨੇ ਦਿੱਲੀ ਦੀ ਨੈਸ਼ਨਲ ਅਸੈਂਬਲੀ ਵਿੱਚ ਬੰਬ ਸੁੱਟਤੇ ਤੇ ਬਾਅਦ ਵਿੱਚ ਆਪਣੇ ਆਪ ਨੂੰ ਸਰੈਂਡਰ ਕਰਵਾ ਲਿਆ। ਤੇ ਫਿਰ ਇਹਨਾਂ ਤੇ ਮੁਕੱਦਮਾ ਚੱਲਿਆ, ਸੁਖਦੇਵ, ਰਾਜਗੁਰੂ ਤੇ ਬੀਕੇ ਦੱਤ, ਇਹਨਾਂ ਤੇ ਮੁਕੱਦਮਾ ਚੱਲਿਆ ਤੇ ਫਾਂਸੀ ਦਿੱਤੀ ਭਗਤ ਸਿੰਘ, ਸੁਖਦੇਵ, ਰਾਜਗੁਰੂ, ਸੈਂਡਰਸ ਦਾ। ਬੀਕੇ ਦੱਤ ਨੇ ਬੰਬ ਸੁੱਟੇ ਸੀ, ਥੋੜੇ ਵੀ ਨਹੀਂ ਸਜ਼ਾ ਦਿੱਤੀ, ਛੱਡਤੇ ਆ। ਉਸ ਤੋਂ ਬਾਅਦ 1930 ਵਿੱਚ ਚੱਲਿਆ ਸੀ ਸਿਵਲ ਡਿਸਓਬੀਡੀਐਂਸ ਮੂਵਮੈਂਟ। 1930 ਵਿੱਚ ਚੱਲਿਆ ਸਿਵਲ ਡਿਸਓਬੀਡੀਐਂਸ ਮੂਵਮੈਂਟ, ਇੱਕ ਰਾਸ਼ਟਰੀ ਅੰਦੋਲਨ ਚੱਲਿਆ 1930 ਵਿੱਚ, ਸਿਵਲ ਨਾਫਰਮਾਨੀ, ਜਿਸ ਨੂੰ ਡਾਂਡੀ ਮਾਰਚ ਯਾਤਰਾ ਵੀ ਕਿਹਾ ਜਾਂਦਾ ਹੈ। ਇਸ ਦੇ 78 ਸਾਥੀ ਸੀ। ਮਹਾਤਮਾ ਗਾਂਧੀ ਨੇ ਗੁਜਰਾਤ ਸਾਬਰਮਤੀ ਆਸ਼ਰਮ ਤੋਂ ਇਹ ਡਾਂਡੀ ਮਾਰਚ ਯਾਤਰਾ ਸ਼ੁਰੂ ਕੀਤੀ ਤੇ ਸੂਰਤ ਤੱਕ ਗਏ। ਉੱਥੇ ਜਾ ਕੇ ਇਹਨਾਂ ਨੇ ਨਮਕ ਬਣਾਇਆ, ਨਮਕ ਕਾਨੂੰਨ ਤੋੜਿਆ, ਸਿਵਲ ਦੀ ਨਾਫਰਮਾਨੀ ਕੀਤੀ। ਬਾਅਦ ਵਿੱਚ ਕੀ ਹੈ, ਸਮਝੌਤਾ ਹੋ ਗਿਆ। ਤੇ ਇਸ ਤੋਂ ਬਾਅਦ 1942 ਵਿੱਚ ਬਹੁਤ ਵੱਡਾ ਅੰਦੋਲਨ ਚੱਲਿਆ, Quit India Movement. Quit India Movement, Bharat ਛੱਡੋ ਅੰਦੋਲਨ 1942 ਵਿੱਚ ਚਲਾਇਆ ਗਿਆ ਸੀ, ਕੁਇਟ ਇੰਡੀਆ ਮੂਵਮੈਂਟ, ਜਿਸ ਨੂੰ do ਔਰ ਡਾਈ ਮੂਵਮੈਂਟ ਵੀ ਕਿਹਾ ਜਾਂਦਾ ਹੈ। ਕਰੋ ਤੋਂ ਮਰੋ, ਵੀ ਬ੍ਰਿਟਿਸ਼ ਅੰਗਰੇਜ਼ ਸਰਕਾਰ ਛੱਡ ਦੋ, ਹੁਣ ਅਸੀਂ ਆਪ ਹੀ ਆਪਣੀ ਪਾਲਿਸੀ ਬਣਾਵਾਂਗੇ। ਤਾਂ ਫਿਰ ਇਹ ਬਹੁਤ ਵੱਡਾ ਮੂਵਮੈਂਟ ਹੈਗਾ ਸੀ। ਇਸ ਤੋਂ ਬਾਅਦ ਅੰਗਰੇਜ਼ਾਂ ਦੇ 15 ਅਗਸਤ 1947 ਨੂੰ ਦੇਸ਼ ਆਜ਼ਾਦ ਹੋ ਗਿਆ। 14 ਅਗਸਤ 1947 ਨੂੰ ਜਿਹੜਾ ਸੀ ਪਾਕਿਸਤਾਨ ਬਣਿਆ ਤੇ 15 ਅਗਸਤ 1947 ਨੂੰ ਇੰਡੀਆ ਬਣ ਗਿਆ। ਤੇ ਜਿਹੜੀ ਅਸੀਂ 78ਵਾਂ ਹੁਣ ਆਜ਼ਾਦੀ ਦਿਵਸ ਮਨਾ ਚੁੱਕੇ ਹਾਂ। ਤੇ ਇਸ ਤੋਂ ਬਾਅਦ ਹਜੇ ਥੋੜਾ ਟਾਈਮ ਹੀ ਹੋਇਆ ਸੀ, 30/1/1948 ਨੂੰ ਮਹਾਤਮਾ ਗਾਂਧੀ ਦਾ ਕਤਲ ਕਰਤਿਆ ਸੀ ਨੱਥੂ ਰਾਮ ਗੋਡਸੇ ਨੇ। ਤਾਂ ਇਹ ਹੈਗੇ ਸੀ ਅੱਜ ਦੇ ਆਪਣੇ ਨੈਸ਼ਨਲ ਮੂਵਮੈਂਟਸ, ਜਿਹੜੇ ਐਗਜ਼ਾਮ ਦੇ ਪੁਆਇੰਟ ਆਫ ਵਿਊ ਨੂੰ ਬਹੁਤ ਇੰਪੋਰਟੈਂਟ ਨੇ। ਪਹਿਲਾ ਤੁਹਾਡਾ ਕੁਐਸਚਨ ਇਹ ਬਣਦਾ, 1885 ਵਿੱਚ INC ਦੀ ਸਥਾਪਨਾ ਹੋਈ ਸੀ, AO Hume ਦੁਆਰਾ ਹੋਈ ਸੀ। ਪਹਿਲਾ ਪ੍ਰੈਜ਼ੀਡੈਂਟ ਕਿੱਥੇ ਹੋਈ? ਮੁੰਬਈ 'ਚ। ਪਹਿਲਾ ਪ੍ਰੈਜ਼ੀਡੈਂਟ ਕੌਣ ਹੈ? WC Banerjee. Question very very important ਹੈ, ਹਰ ਪੇਪਰ 'ਚ ਪਿਆ। ਬੰਗਾਲ ਦੀ ਵੰਡ ਕਦੋਂ ਹੋਈ? 1905 ਵਿੱਚ ਹੋਈ। ਕਿਹਦੇ ਦੁਆਰਾ? ਲਾਰਡ ਕਰਜ਼ਨ ਦੁਆਰਾ। ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਹੈ ਜੀ। 1913 ਵਿੱਚ ਗਦਰ ਪਾਰਟੀ ਦੀ ਸਥਾਪਨਾ ਹੋਈ ਸਨ ਫਰਾਂਸਿਸਕੋ ਵਿੱਚ, ਲਾਲਾ ਹਰਦਿਆਲ ਨੇ ਕੀਤੀ ਤੇ ਸੋਹਣ ਸਿੰਘ ਭਕਨਾ ਇਸ ਦੇ ਪਹਿਲੇ ਪ੍ਰੈਜ਼ੀਡੈਂਟ ਹੈਗੇ ਸੀ। ਇਸ ਤੋਂ ਬਾਅਦ ਅਗਲਾ ਮੂਵਮੈਂਟ ਕਾਮਾਗਾਟਾ ਮਾਰੂ ਮੂਵਮੈਂਟ ਚੱਲਿਆ, 1914 ਵਿੱਚ ਸੀ। ਤਾਂ ਕਾਮਾਗਾਟਾ ਮਾਰੂ ਇੱਕ ਜਾਪਾਨੀ ਜਹਾਜ਼ ਸੀ। ਬਾਬਾ ਗੁਰਦਿੱਤ ਸਿੰਘ ਨੇ ਇਹ ਮੁਸਾਫਰ, 376 ਮੁਸਾਫਰ ਸੀ, ਇਹਨਾਂ ਨੂੰ ਕੈਨੇਡਾ ਪਹੁੰਚਾਉਣਾ ਸੀ। ਤਾਂ ਕਲਕੱਤਾ ਦੀ ਬੰਦਰਗਾਹ ਤੇ ਪਹੁੰਚਿਆ ਸੀ, ਤਾਂ ਇਸ ਤੇ ਗੋਲੀਆਂ ਚੱਲੀਆਂ, 18 ਔਨ the spot ਮਰ ਗਏ। ਤਾਂ ਇਸ ਘਟਨਾ ਨੂੰ ਕਾਮਾਗਾਟਾ ਮਾਰੂ ਮੂਵਮੈਂਟ ਬੋਲਿਆ ਜਾਂਦਾ ਹੈ। ਗਦਰ ਪਾਰਟੀ ਨਾਲ ਸੰਬੰਧਿਤ ਹੈ। ਉਸ ਤੋਂ ਬਾਅਦ ਜਲਿਆਂ ਵਾਲੇ ਬਾਗ ਦਾ ਸਾਕਾ 13 ਅਪ੍ਰੈਲ 1919 ਨੂੰ ਵਾਪਰਿਆ ਸੀ, ਕਿਉਂਕਿ ਸੈਫੂਦੀਨ ਕਿਚਲੂ, ਡਾਕਟਰ ਸੱਤਿਆਪਾਲ ਨੇ ਰੌਲਟ ਐਕਟ ਦਾ ਵਿਰੋਧ ਕੀਤਾ। ਇਹ ਪੰਜਾਬ ਦੇ ਲੀਡਰ ਸੀ, ਪੰਜਾਬ ਦੀ ਪਰਸਨੈਲਿਟੀ ਸੀ, ਇਸ ਕਰਕੇ ਇਹਨਾਂ ਨੂੰ ਰਿਹਾ ਕਰਾਉਣਾ ਜ਼ਰੂਰੀ ਸੀ। ਜਲਿਆਂ ਵਾਲੇ ਬਾਗ ਵਿੱਚ ਲੋਕ ਇਕੱਠੇ ਹੋਏ ਤਾਂ ਮਾਈਕਲ ਐਡਵਾਇਰ ਤੇ ਜਨਰਲ ਡਾਇਰ ਦੀ ਪਲੈਨਿੰਗ ਨਾਲ ਇਹਨਾਂ ਨੂੰ, ਨਿਰਦੋਸ਼ ਲੋਕਾਂ ਨੂੰ ਮਾਰਤਿਆ ਸੀ। ਤਾਂ ਉੱਥੇ ਇੱਕ ਜਲਿਆਂ ਵਾਲੇ ਬਾਗ ਦੇ ਵਿੱਚ ਖਾਲੀ ਖੂਹ ਸੀ, ਲੋਕਾਂ ਨੇ ਆਪਣੀ ਜਾਨ ਬਚਾਉਂਦੇ ਹੋਏ, ਬਚਾਉਣ ਦੇ ਲਈ ਇਸ ਖੂਹ ਵਿੱਚ ਛਾਲਾਂ ਮਾਰਤੀਆਂ, ਸਾਰਾ ਖੂਹ ਲਾਸ਼ਾਂ ਨਾਲ ਹੀ ਭਰ ਗਿਆ। ਊਧਮ ਸਿੰਘ ਨਾਂ ਦੇ ਇੱਕ ਜਵਾਨ ਨੇ ਦੇਖਿਆ ਸੀ, ਪਿੰਗਲਵਾੜੇ ਤੋਂ ਆ ਕੇ ਉਹ ਪਾਣੀ ਪਿਲਾ ਰਿਹਾ ਸੀ। ਬਾਅਦ ਵਿੱਚ 1940 ਵਿੱਚ ਜਿਹੜਾ ਮਾਈਕਲ ਐਡਵਾਇਰ ਨੂੰ ਮਾਰਿਆ ਗਿਆ ਤੇ 31 ਜੁਲਾਈ 1941 ਨੂੰ ਊਧਮ ਸਿੰਘ ਨੂੰ ਫਾਂਸੀ ਦੇ ਦਿੱਤੀ ਗਈ ਸੀ। ਇਸ ਤੋਂ ਬਾਅਦ 1920 ਵਿੱਚ ਨਾਨ ਕੋਆਪਰੇਸ਼ਨ ਮੂਵਮੈਂਟ, ਜੋ ਬਾਈਕਾਟ ਵਾਲਾ ਮੂਵਮੈਂਟ ਹੈਗਾ ਸੀ, ਬ੍ਰਿਟਿਸ਼ ਚੀਜ਼ਾਂ ਦਾ ਤਿਆਗ, ਸਕੂਲਾਂ ਦਾ ਤਿਆਗ, ਅਦਾਲਤਾਂ ਦਾ ਤਿਆਗ ਤੇ ਸਾਰੇ ਹੀ ਬ੍ਰਿਟਿਸ਼ ਰੂਲ ਨਾਲ ਕੋਈ ਕੋਆਪਰੇਸ਼ਨ, ਨਾ ਮਿਲਵਰਤਨ ਅੰਦੋਲਨ ਕਿਹਾ ਜਾਂਦਾ ਹੈ। 1922 ਵਿੱਚ ਹੀ ਚੌਰਾ ਚੌਰੀ ਮੂਵਮੈਂਟ ਵੀ ਚੱਲਿਆ, ਜਿੱਥੇ ਵਾਇਲੈਂਸ ਹੋ ਗਿਆ, 22 ਸੋਲਜਰ, ਸਿਪਾਹੀ ਮਾਰੇ ਗਏ ਸੀ। 1926 ਵਿੱਚ, ਇਹ ਵੈਰੀ ਇੰਪੋਰਟੈਂਟ ਕੁਐਸਚਨ ਆ, ਭਗਤ ਸਿੰਘ ਨੇ ਨੌਜਵਾਨ ਸਭਾ ਚਲਾਈ ਸੀ। 1928 ਵਿੱਚ ਆਪਾਂ ਪੜ੍ਹ ਚੁੱਕੇ ਹਾਂ, ਸਾਈਮਨ ਕਮਿਸ਼ਨ ਵੀ ਆਇਆ ਸੀ, ਇਸ ਦੇ ਸੱਤ ਮੈਂਬਰ ਸੀ। ਤਾਂ ਸਾਈਮਨ ਵਾਪਸ ਚਲੇ ਜਾਓ ਦਾ ਨਾਰਾ, ਗੋ ਬੈਕ ਟੂ ਸਾਈਮਨ।
ਭਗਤ ਸਿੰਘ ਤੇ ਲਾਲਾ ਲਾਜਪਤ ਰਾਏ ਨੇ ਦਿੱਤਾ। ਜੈਮਸ ਸਕੋਟ ਨੇ ਲਾਲਾ ਲਾਜਪਤ ਰਾਏ ਤੇ ਭਗਤ ਸਿੰਘ ਤੇ ਲਾਠੀਆਂ ਚਲਾਈਆਂ, ਤਾਂ ਲਾਲਾ ਜੀ ਜ਼ਖਮੀ ਕਰਤੇ। 1928 ਵਿੱਚ ਲਾਲਾ ਜੀ ਦੀ ਡੈਥ ਹੋ ਗਈ। ਇਹ ਕੁਐਸਚਨ ਇੰਪੋਰਟੈਂਟ ਹੈ। ਤੇ ਅਗਲਾ ਕੁਐਸਚਨ ਹੈ, ਜੇਮਸ ਸੈਂਡਰਸ ਨੂੰ ਕਦੋਂ ਮਾਰਿਆ? 1928 ਵਿੱਚ ਮਾਰਿਆ। 1929 ਵਿੱਚ ਭਗਤ ਸਿੰਘ ਤੇ ਬੀਕੇ ਦੱਤ ਨੇ ਬੰਬ ਸੁੱਟਤੇ ਸੀ ਨੈਸ਼ਨਲ ਅਸੈਂਬਲੀ ਵਿੱਚ। ਇਹਨਾਂ ਚਾਰਾਂ ਤੇ ਕੇਸ ਚੱਲਿਆ, ਭਗਤ ਸਿੰਘ, ਸੁਖਦੇਵ, ਰਾਜਗੁਰੂ, ਬੀਕੇ ਦੱਤ। ਬੀਕੇ ਦੱਤ ਨੂੰ ਥੋੜੀ ਜਿਹੀ ਸਜ਼ਾ ਦਿੱਤੀ ਤੇ ਸੈਂਡਰਸ ਦੇ ਮਰਡਰ ਦੇ ਵਿੱਚ ਭਗਤ ਸਿੰਘ ਤੇ ਸੁਖਦੇਵ ਤੇ ਰਾਜਗੁਰੂ ਨੂੰ ਫਾਂਸੀ ਦੀ ਸਜ਼ਾ ਦਿੱਤੀ ਗਈ 23 ਮਾਰਚ 1931 ਲਾਹੌਰ ਦੇ ਵਿਖੇ। 1930 ਵਿੱਚ ਸਿਵਲ ਡਿਸਓਬੀਡੀਐਂਸ ਮੂਵਮੈਂਟ ਚੱਲਿਆ ਹੈਗਾ ਸੀ, ਡਾਂਡੀ ਮਾਰਚ ਯਾਤਰਾ ਕਿਹਾ ਜਾਂਦਾ ਹੈ। ਤਾਂ ਮਹਾਤਮਾ ਗਾਂਧੀ ਨਾਲ 78 ਸਾਥੀ ਸੀ। ਇਹ ਯਾਤਰਾ ਸਾਬਰਮਤੀ ਆਸ਼ਰਮ ਤੋਂ ਡਾਂਡੀ ਤੱਕ ਚੱਲੀ ਤੇ ਇਹਨਾਂ ਨੇ ਨਮਕ ਬਣਾਇਆ ਡਾਂਡੀ 'ਚ, ਕਿਉਂਕਿ ਕਾਨੂੰਨ ਸਰਕਾਰ ਨੇ ਪਾਬੰਦੀ ਲਗਾਈ ਸੀ ਨਮਕ ਬਣਾਉਣ ਤੇ। ਤਾਂ ਸਿਵਲ ਡਿਸਓਬੀਡੀਐਂਸ, ਸਿਵਲ ਨਾਫਰਮਾਨੀ ਮੂਵਮੈਂਟ ਇਸ ਕਰਕੇ ਕਿਹਾ ਜਾਂਦਾ ਹੈ। ਬਾਅਦ ਵਿੱਚ ਇਹਨਾਂ ਵਿੱਚ ਗਾਂਧੀ ਇਰਵਿਨ ਸਮਝੌਤਾ ਹੋ ਗਿਆ ਸੀ, ਤਾਂ ਇਹ ਬੰਦ ਹੋ ਗਿਆ ਸੀ। 1942 ਵਿੱਚ ਕੁਇਟ ਇੰਡੀਆ ਮੂਵਮੈਂਟ ਚੱਲਿਆ, ਭਾਰਤ ਛੱਡੋ ਅੰਦੋਲਨ, ਜਿਸ ਨੂੰ do ਔਰ ਡਾਈ ਮੂਵਮੈਂਟ, ਆਖਰੀ ਮੂਵਮੈਂਟ ਹੈ, ਬਹੁਤ ਵੱਡਾ। ਸਾਰੇ ਲੋਕਾਂ ਨੇ ਆਜ਼ਾਦੀ ਵਿੱਚ ਪਾਰਟਿਸਿਪੇਟ ਕੀਤਾ, ਨਾ ਇਕੱਲੇ ਹਿੰਦੂਆਂ ਨੇ, ਨਾ ਮੁਸਲਮਾਨ, ਨਾ ਸਿੱਖਾਂ ਨੇ, ਸਾਰੇ ਇਕਜੁੱਟ ਹੋ ਕੇ। ਪੰਜਾਬੀਆਂ ਨੇ ਬੜਾ ਯੋਗਦਾਨ ਪਾਇਆ, ਮੁਸਲਮਾਨਾਂ ਨੇ ਬੜਾ ਯੋਗਦਾਨ ਪਾਇਆ, ਤਾਂ ਸਾਰਿਆਂ ਨੇ ਮਿਲ ਜੁਲ ਕੇ ਦੇਸ਼ ਨੂੰ ਆਜ਼ਾਦ ਕਰਵਾਇਆ, ਬ੍ਰਿਟਿਸ਼ ਦੇ ਖਿਲਾਫ ਲੜੇ, ਜਾਤ ਪਾਤ, ਧਰਮ, ਵਰਗ ਨੂੰ ਸਾਰੇ ਭੁੱਲ ਕੇ ਇਹਨਾਂ ਨੇ ਪਾਰਟਿਸਿਪੇਟ ਕੀਤਾ ਸੀ। ਤਾਂ 15 ਅਗਸਤ 1947 ਨੂੰ ਇੰਡੀਆ ਨੂੰ ਆਜ਼ਾਦੀ ਦਵਾਈ। 30 ਜਨਵਰੀ 1948 ਨੂੰ ਨੱਥੂ ਰਾਮ ਗੋਡਸੇ ਨੇ ਮਹਾਤਮਾ ਗਾਂਧੀ ਦਾ ਮਰਡਰ ਕਰ ਦਿੱਤਾ ਸੀ। ਤਾਂ ਇਹ ਪੜ੍ਹਿਆ ਅੱਜ ਆਪਾਂ ਨੇ ਨੈਸ਼ਨਲ ਮੂਵਮੈਂਟ, ਜੋ ਹਰ ਪੇਪਰ ਦੇ ਵਿੱਚ, ਹਰ ਐਗਜ਼ਾਮ ਦੇ ਵਿੱਚ ਇੰਪੋਰਟੈਂਟ ਨੇ। ctet, pstet ਦਾ ਐਗਜ਼ਾਮ ਹੋਇਆ, ਚਾਹੇ ਕੰਪੀਟੀਟਿਵ ਦਾ ਐਗਜ਼ਾਮ ਹੋਇਆ, ਇਹ ਤੁਹਾਡੇ ਲਈ ਬਹੁਤ ਹੀ ਇੰਪੋਰਟੈਂਟ ਟੌਪਿਕ ਹੈ ਹਿਸਟਰੀ ਦਾ। ਤਾਂ ਸਾਰਾ ਹੀ who is who Punjab ਦਾ ਇਹ topic very important national movement ਹੈ। ਤੇ ਅੱਜ ਲਈ ਮੇਰਾ ਲੈਕਚਰ ਇੰਨਾ ਹੀ ਸੀ, ਮੈਂ ਆਪਣੇ ਲੈਕਚਰ ਨੂੰ ਵਾਈਂਡ ਅਪ ਕਰਦਾ। ਤੇ ਜੋ ਸਾਡਾ GN virtual ਦਾ ਚੈਨਲ ਹੈਗਾ, GN virtual classes ਦਾ ਚੈਨਲ ਹੈ, ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ, ਲਾਈਕਸ ਕਰੋ, ਤਾਂ ਕਿ ਨੈਕਸਟ ਟਾਈਮ ਅਸੀਂ ਫਿਰ ਤੁਹਾਡੇ ਲਈ ਇੱਕ ਬਹੁਤ ਵਧੀਆ ਵੀਡੀਓ ਲੈ ਕੇ ਆ ਸਕੀਏ। ਧੰਨਵਾਦ।